ਭਰਾਵਾ ਮੈਂ ਜਦੋਂ ਜੱਜ ਦੇ ਪੇਸ਼ ਆ, ਮੈਨੂੰ ਕਹਿੰਦਾ ਕਿਵੇਂ ਹੁਣ ਤਾਂ ਨਹੀਂ ਚੜਾਉਣੀ ਸ਼ਰਾਬ? ਮੈਂ ਕਹਿੰਦਾ ਤੇ ਮੈਂ ਕਿਹਾ ਮੈਂ ਨਹੀਂ ਚੜਾਉਂਦਾ।
ਹਾਂ।
ਮੈਨੂੰ ਕਹਿੰਦਾ ਫਿਰ ਕਿਵੇਂ ਕਰੀਏ?
ਹੂੰ।
ਕਹਿੰਦਾ ਕਦੋਂ ਵਿਹਲਾ, ਤਰੀਕ ਪਵਾ ਲਾ, ਕਿੰਨੀ ਪਾਈਏ?
ਹੂੰ।
ਮੈਨੂੰ ਪੁੱਛਿਆ ਇਹ ਗੱਲ ਜੱਜ ਨੇ।
ਹੂੰ। ਹੂੰ।
ਕਹਿੰਦਾ ਕਿੰਨੀ ਤਰੀਕ? ਮੈਂ ਕਿਹਾ ਜੀ ਇੱਕ ਹੀ ਪਾ ਦਿਓ, ਇੱਕ ਨੂੰ ਹੀ ਮੈਂ ਗਿਆ ਸੀ।
ਹੂੰ।
ਮੈਂ ਕਿਹਾ ਜੀ ਇੱਕ ਹੀ ਪਾ ਦਿਓ।
ਹੂੰ।
ਕਹਿੰਦਾ ਚੱਲ ਠੀਕ ਹੈ, ਇੱਕ ਪਾ ਦਿੰਦੇ ਆ। ਕਹਿੰਦਾ ਇੱਕ ਨੂੰ ਵਿਹਲਾ ਨਾ? ਮੈਂ ਕਿਹਾ ਹਾਂਜੀ। ਕਹਿੰਦਾ ਆ ਜੀ। ਮੈਂ ਇੱਕ ਨੂੰ ਗਿਆ, ਪੇਸ਼ ਹੋ ਗਿਆ ਜਾ ਕੇ, ਤੇ ਮੈਨੂੰ ਕਹਿੰਦਾ ਕੋਈ ਜ਼ਮਾਨਤੀ ਲਿਆਇਆ ਨਾਲ? ਮੈਂ ਕਿਹਾ ਜੀ ਨਹੀਂ, ਤੁਸੀਂ ਤਾਂ ਕਿਹਾ ਹੀ ਨਹੀਂ। ਕਹਿੰਦਾ ਹੁਣ ਸਾਰਾ ਕੁਝ ਮੈਂ ਕਹਿਣਾ?
ਹਾਂ।
ਕਹਿੰਦਾ ਤੈਨੂੰ ਨਹੀਂ ਪਤਾ ਜਦੋਂ ਤੈਨੂੰ ਇੱਕ ਨੂੰ ਸੱਦਿਆ ਤੇਰਾ ਨਿਬੇੜ ਦਿੰਦੇ।
ਹਾਂ।
ਮੈਂ ਕਿਹਾ ਹੁਣ? ਕਹਿੰਦਾ ਕੋਈ ਪੈਲੀ ਦੇ ਨੰਬਰ ਦੇਊ?
ਹਾਂ।
ਮੈਂ ਕਿਹਾ ਹੈਗੇ ਆ ਪੈਲੀ ਦੇ ਨੰਬਰ ਦੇਣ ਵਾਲੇ।
ਹਾਂ।
ਕਹਿੰਦਾ ਨੰਬਰ ਲਿਆਈ 3 ਕਿੱਲਿਆਂ ਦੇ, ਤੇਰਾ ਪੱਕਾ ਹੀ ਹੱਲ ਕਰਤਾ।
ਹਾਂ।
ਕਹਿੰਦਾ ਜਿੱਦਾਂ ਲਿਆਉਣਾ ਦੱਸ ਕਿੱਦਾਂ ਆਏਗਾ?
ਹੂੰ। ਹੂੰ।
ਮੈਂ ਕਿਹਾ ਪਰਸੋਂ ਚੌਥੇ ਨੂੰ ਆ ਜਾਊਂਗਾ ਜੀ।
ਹੂੰ।
ਕਹਿੰਦਾ ਆਏ ਨਹੀਂ, ਪੱਕਾ ਦਿਨ ਦੱਸ, ਤਰੀਕ ਦਈਏ ਤੈਨੂੰ। ਮੈਂ ਕਿਹਾ ਫਿਰ ਇੱਕ ਹੀ ਦੇ ਦਿਓ ਤਰੀਕ।
ਅੱਛਾ, ਫੇਰ ਇੱਕ।
ਕਹਿੰਦਾ ਇੱਕ ਤੇ ਹੀ ਵੱਜਦਾ ਗੇੜੇ ਨਾਲ।
ਹਾਂ।
ਕਹਿੰਦਾ ਇੱਕ ਨਾਲ ਕਿੰਨਾ ਕੁ ਪਿਆਰ ਆ ਤੇਰਾ? ਮੈਂ ਕਿਹਾ ਇੱਕ ਨੂੰ ਹੀ ਫੜਿਆ ਸੀ ਜੀ ਮੈਨੂੰ, ਇੱਕ ਨੂੰ ਹੀ ਤੁਸੀਂ ਸੱਦਿਆ ਸੀ। ਮੈਂ ਕਿਹਾ ਉਹਦੇ ਦਾ ਇੱਕ ਤੇ ਹੀ ਆ ਮੈਂ ਤਾਂ।
ਹਾਂ।
ਕਹਿੰਦਾ ਸਜ਼ਾ ਤਾਂ ਨਹੀਂ ਇੱਕ ਨੂੰ ਹੋਈ? ਮੈਂ ਕਹਿੰਦਾ ਮੇਰੇ ਨਾਲ ਹੱਸਣ ਲੱਗਾ, ਬਾਣੀਆਂ ਸੀ ਜੱਜ।
ਹਾਂ।
ਕਹਿੰਦਾ ਜਾ ਲਿਆਈ ਬੰਦੇ। ਮੈਂ ਮੇਰੇ ਤਾਏ ਦੇ ਮੁੰਡੇ ਨੂੰ ਲੈ ਗਿਆ, ਜਦੋਂ ਜ਼ਮਾਨਤ ਹੋ ਗਈ, ਸਾਰਾ ਕੁਝ ਹੋ ਗਿਆ।
ਹੂੰ।
ਉਹ ਕਹਿੰਦਾ ਵੀ 3 ਮਹੀਨੇ ਕੋਈ ਤੂੰ ਗਲਤ ਕੰਮ ਕਰਿਆ, ਇਹਦੀ ਜ਼ਮੀਨ ਦਾ ਨੁਕਸਾਨ ਹੋ ਜੂ।
ਹੂੰ। ਹਾਂ।
ਉਹ ਡਰ ਗਿਆ, ਉਹਨੇ ਕਿਹਾ ਐਵੇਂ ਦੇ ਬੈਠਾ ਕਾਗਜ਼ ਮੈਂ।
ਇਹਦਾ ਸੁਧਰਨ ਵਾਲਾ ਹੈ ਨਹੀਂ।
ਹਾਂ, ਉਹ ਤਾਂ ਜਦੋਂ ਮੈਂ ਘਰੋਂ ਬਾਹਰ ਨਿਕਲਾ, ਮੇਰੇ ਤਾਏ ਦਾ ਮੁੰਡਾ ਮੂਹਰੇ, ਉਹ ਕਿੱਧਰ?
ਹਾਂ। ਹਾਂ।
ਨਾ ਮੈਂ ਕਹਾਂ ਮੈਂ ਪਿੰਡ ਚ ਨਾ ਜਾਵਾਂ। ਨਹੀਂ ਨਹੀਂ, ਘਰੇ ਚੱਲ। ਮੈਂ ਕਿਹਾ ਐ ਕਿੰਨੀ ਕੁ ਨਿਗਾਹ ਰੱਖੇਗਾ, ਮੈਂ ਰਾਤ ਨੂੰ ਉੱਠ ਜੂ, ਇਹ ਕੋਈ ਬੰਦਿਆਂ ਵਾਲੀ ਗੱਲ ਹੈ? ਮੇਰੀ ਜ਼ਮੀਨ ਜਾਊ।
ਹਾਂ।
ਉਹ ਮੈਂ ਕਿਹਾ ਐ ਜ਼ਮੀਨ ਚੱਕ ਕੇ ਥੋੜੀ ਲੈ ਜਾਣਗੇ, ਕਾਗਜ਼ਾਂ 'ਚ ਹੀ ਰੌਲਾ ਰੂਲਾ ਪਊ, ਕੁਛ ਨਹੀਂ ਹੁੰਦਾ।
ਹਾਂ। ਹਾਂ।
ਉਹ ਨਹੀਂ ਨਹੀਂ ਭਰਾਵਾ, ਤੂੰ ਬਾਹਰ ਜਾ ਕਿਤੇ। ਫੇਰ ਮੈਨੂੰ ਦੁਬਈ ਜਾਣਾ ਪਿਆ ਉਹਦੇ ਮਾਰੇ ਨੂੰ।
ਅੱਛਾ। ਅੱਛਾ।
ਉਹਨਾਂ ਨੇ ਚੜਾਇਆ ਚੱਕ ਚਕਾ ਕੇ, ਕਹਿੰਦੇ ਦੁਬਈ ਚੱਲ, ਤੇਰਾ ਕੀ ਇੱਥੇ ਸਾਡੀ ਜ਼ਮੀਨ ਦਾ ਨੁਕਸਾਨ ਕਰਾ ਦੇ।
ਹਾਂ।
ਯਾਨੀ ਜਿਹੜਾ ਬੰਦਾ ਸੱਚਾ ਹੈ ਉਹਦੀ ਰੱਬ ਸੁਣਦਾ।
ਹਾਂ, ਸਹੀ ਗੱਲ ਹੈ ਬਾਬਾ।
ਠੀਕ ਹੈ। ਕਹਿੰਦੇ ਮਾਈ ਇੱਕ ਸਾਧੂ ਕੋਲੇ ਚਲੀ ਗਈ।
ਹੂੰ।
ਮਾਈ ਸਾਧੂ ਕੋਲੇ ਗਈ, ਬੈਠੀ, ਕਹਿੰਦੀ ਬਾਬਾ ਜੀ ਵੀ ਮੇਰਾ ਪੁੱਤ ਝੂਠੀ ਜਾਮਣੀ 'ਚ ਫਸ ਗਿਆ, ਹਕੀਕਤ ਹੈ, ਗੱਲ ਹਕੀਕਤ ਹੈ ਸਾਧੂਆਂ ਦੀ।
ਹੂੰ। ਸਹੀ ਗੱਲ ਹੈ।
ਕਹਿੰਦੀ ਮੇਰਾ ਪੁੱਤ ਸੰਤਾਂ ਕੋਲੇ ਗਈ, ਮਹਾਂਪੁਰਸ਼ ਤਕੜੇ ਸੀ, ਮੈਂ ਨਾਂ ਭੁੱਲ ਗਿਆ ਉਹਨਾਂ ਦਾ।
ਹੂੰ।
ਕਹਿੰਦੀ ਵੀ ਮੇਰਾ ਪੁੱਤ ਜੇਲ੍ਹ 'ਚ ਚਲਿਆ ਗਿਆ। ਬਾਬਾ ਜੀ ਕਹਿੰਦਾ ਕਾਹਦੇ 'ਚ ਚਲਿਆ ਗਿਆ?
ਹੂੰ।
ਕਹਿੰਦੀ ਜਾਮਣੀ ਦਿੱਤੀ ਸੀ ਝੂਠੀ ਕਿਸੇ ਦੀ।
ਹੂੰ।
ਉਹ ਕਹਿੰਦਾ ਫੇਰ ਝੂਠ ਤਾਂ ਕਹਿੰਦਾ ਰੱਬ ਦੇ ਘਰੇ ਨਹੀਂ ਚੱਲਦਾ, ਜੱਜ ਦੇ ਘਰੇ ਨਹੀਂ ਚੱਲਦਾ, ਤੇ ਰੱਬ ਦੇ ਘਰੇ ਕਿਵੇਂ ਚੱਲੂ ਮਾਈ?
ਹੂੰ। ਹੂੰ।
ਕਹਿੰਦਾ ਜੇ ਉੱਥੇ ਝੂਠੀ ਜਾਮਣੀ 'ਚ ਜੱਜ ਨੇ ਅੰਦਰ ਕਰਤਾ ਤਾਂ ਰੱਬ ਦੇ ਘਰੇ ਕੀ ਮਿਆਦ ਲੈ ਕੇ ਆਈ ਐ ਝੂਠ ਦੀ? ਉਹ ਕਹਿੰਦਾ ਜਾ ਭੱਜ, ਆ ਜਾਊਗਾ।
ਹੂੰ।
ਤੇ ਮਾਈ ਦੂਜੇ ਦਿਨ ਫੇਰ ਆ ਗਈ ਵਿਚਾਰੀ।
ਹੂੰ।
ਮਾਈ ਫੇਰ ਬੈਠੀ। ਸੰਤ ਕਹਿੰਦੇ ਇਹਨੂੰ ਤਾਂ ਆਪਾਂ, ਮਾਈ ਫੇਰ ਕੀ ਲੈਣ ਆਈ ਐ? ਉਹ ਕਹਿੰਦੇ ਮਾਈ ਤੇਰਾ ਕੰਮ ਹੋ ਗਿਆ ਸੀ, ਤੈਨੂੰ ਕਹਿ ਤਾ ਸੀ ਬਾਬਿਆਂ ਨੇ ਆ ਜੂ। ਕਹਿੰਦੀ ਮੈਨੂੰ ਤਾਂ ਕੋਈ ਚੱਜ ਨਾਲ ਤਾਂ ਕਿਹਾ ਨਹੀਂ। ਉਹ ਕਹਿੰਦਾ ਸਾਧੂਆਂ ਦੇ ਬਚਨ ਹੁੰਦੇ ਆ, ਮਾਈ ਜਾ, ਆ ਜਾਊਗਾ, ਤੂੰ ਬੇਫਿਕਰ ਹੋ ਜਾ, ਘਰੇ ਜਾ।
ਹਾਂ। ਹਾਂ। ਹਾਂ।
ਹੁਣ ਮਾਈ ਸੋਚਦੀ ਆ ਵੀ ਆਊ ਕਿਵੇਂ।
ਹੂੰ।
ਉੱਥੋਂ ਦਾ ਜੱਜ ਬਦਲ ਗਿਆ, ਨਵਾਂ ਜੱਜ ਆਇਆ।
ਹਾਂ। ਹਾਂ।
ਜਿਵੇਂ ਜੱਜ ਆ ਰਿਹਾ ਡਿਊਟੀ ਤੇ, ਜੱਜ ਜੇਲ੍ਹ 'ਚ ਵੜ ਗਿਆ।
ਹਾਂ। ਜਾਂਦਾ ਹੀ।
ਜਾਂਦਾ ਹੀ ਦੌਰਾ ਕਰਨ।
ਹਾਂ।
ਜੱਜ ਨੇ ਜਾਣ ਸਾਰ ਉਹ ਮੁੰਡਾ ਸੱਦਿਆ।
ਅੱਛਾ।
ਕਹਿੰਦਾ ਕਾਹਦੇ 'ਚ ਐ?
ਹਾਂ।
ਉਹ ਕਹਿੰਦਾ ਜੀ ਐਂ ਕਰਕੇ ਮੈਂ ਝੂਠੀ ਜਾਮਣੀ ਦੇਤੀ ਸੀ ਕਿਸੇ ਦੀ। ਕਹਿੰਦਾ ਵੀ ਮੇਰੇ ਤਾਂ ਮਗਰ ਵੀ ਆਉਣ ਵਾਲਾ ਕੋਈ ਹੈ ਨਹੀਂ।
ਹਾਂ।
ਕਹਿੰਦਾ ਦਿੱਤੀ ਸੀ? ਕਹਿੰਦਾ ਹਾਂਜੀ।
ਹਾਂ।
ਕਹਿੰਦਾ ਵੀ ਮੇਰੇ ਕੋਲ ਜ਼ਮੀਨ ਹੈ ਨਹੀਂ ਸੀ, ਉਹਨਾਂ ਨੇ ਕਾਗਜ਼ ਬਣਾ ਕੇ ਝੂਠੇ ਲਾ ਦਿੱਤੇ।
ਹਾਂ।
ਕਹਿੰਦਾ ਅੱਗੇ ਤੋਂ ਕਰੇਗਾ? ਕਹਿੰਦਾ ਨਹੀਂ ਜੀ।
ਹਾਂ।
ਉਹਨੇ ਉੱਥੋਂ ਹੀ ਬੈਠ ਕੇ ਕੁਛ ਨਹੀਂ, ਜ਼ਮਾਨਤ ਕੱਖ ਨਹੀਂ, ਬਾਹਰ ਕੱਢ ਕੇ ਗਿਆ।
ਹਾਂ। ਉਵੇਂ ਹੀ।
ਉਵੇਂ ਹੀ ਸਾਧੂਆਂ ਦੇ ਬਚਨ।
ਆਈਂ ਹੁੰਦਾ।
ਮਾਈ ਫੇਰ ਗਈ, ਬਾਬਾ ਜੀ ਕਹਿੰਦੀ ਮੈਨੂੰ ਪਤਾ ਹੀ ਨਹੀਂ ਸੀ।
ਹੂੰ।
ਕਹਿੰਦੀ ਆ ਗਿਆ ਘਰੇ।
ਹੂੰ।
ਸਾਧੂ ਸੰਤ ਇਹੋ ਜਿਹੇ ਹੁੰਦੇ ਆ, ਹਨਾ।
ਹੂੰ, ਇਹ ਹੁੰਦਾ।
ਹਾਂ।
ਪਹਿਲਾਂ ਬਾਬਾ ਇਹ ਚੀਜ਼ਾਂ ਸੀਗੀਆਂ ਯਾਰ।
ਇੱਕ ਨਾ ਮੈਂਟੂ ਇੱਕ ਵਾਰੀ ਜਿਵੇਂ ਆਪਾਂ ਵੇਖਦੇ ਨਹੀਂ ਹੁੰਦੇ ਪੈਰਾਸੂਟ, ਵੀ ਪੈਰਾਸੂਟ ਨਾਲ ਉਤਰਦੇ ਆਪਾਂ ਟੀਵੀਆਂ 'ਚ ਨਹੀਂ ਵੇਖਦੇ ਹੁੰਦੇ।
ਹਾਂ। ਹੂੰ।
ਇਹਦਾ ਸਾਲੇ ਦਾ ਦਿਮਾਗ ਕੰਮ ਕਰ ਗਿਆ, ਕਹਿੰਦਾ ਯਾਰ ਛਤਰੀ ਵੀ ਤਾਂ ਪੈਰਾਸੂਟ ਹੀ ਹੈ।
ਹਾਂ।
ਇਹਨਾਂ ਦਾ ਘਰ ਸੀਗਾ ਮਗਰਲੇ ਪਾਸੇ ਕੱਚਾ ਥਾਂ ਹੁੰਦਾ ਸੀ।
ਹਾਂ।
ਇਹਨੇ ਵੀ ਛਤਰੀ ਫੜ ਕੇ ਛਾਲ ਚੱਕਦੀ ਉੱਤੋਂ। ਇਹਨੇ ਕਿਹਾ ਛਤਰੀ ਨਾਲ ਹੌਲੀ ਹੌਲੀ ਆਵਾਂਗੇ ਫਿਰ, ਇਹਦਾ ਮਤਲਬ ਟਾਇਰ ਦੇ ਵੱਜਿਆ ਥੱਲੇ ਆ ਕੇ ਛਤਰੀ ਤਾਂ ਤਾਂਹ ਨੂੰ ਹੋ ਗਈ।
ਹਾਂ। ਟਾਪੂ ਜਿਹਾ ਘੁੰਮ ਗਿਆ ਉਹਦਾ। ਹਾਂ।
ਇਹਨੂੰ ਘੱਟ ਹੀ ਪਤਾ ਹੁੰਦਾ ਸੀ।
ਹਾਂ।
ਇਹਨੂੰ ਕਿਹੜਾ, ਇਹਦਾ ਪਿਓ ਮਾਸਟਰ ਸੀ।
ਹਾਂ।
ਉਹਨੇ ਕਿਤੇ ਮੇਲਾ ਸੀਗਾ, ਨਿਹੰਗ ਨੂੰ ਕਹਿੰਦਾ ਸੁੱਖਾ ਐ ਕਰੀਂ, ਕਹਿੰਦਾ ਪਕੌੜੇ ਬਣਾਉਂਦਾ ਹੁੰਦੇ ਉਹ, ਕਹਿੰਦਾ ਭੇਜ ਦੀਂ ਥੋੜ੍ਹੇ ਜਿਹੇ ਅੱਜ ਹੋਏ।
ਹਾਂ।
ਕਹਿੰਦਾ ਭੇਜ ਦੂੰਗਾ। ਉਹਨੇ ਮੈਂਟੂ ਨੂੰ ਫੜਾਤੇ।
ਹਾਂ।
ਮੈਂਟੂ ਨੂੰ ਕਹਿੰਦਾ ਮਾਸਟਰ ਜੀ ਨੂੰ ਪਕੌੜੇ ਦੇ ਦੀਂ। ਮੈਂਟੂ ਨੂੰ ਕੀ ਪਤਾ ਸੀ ਹੁਣ ਪਕੌੜੇ ਕਿਹੜੇ ਆ।
ਹਾਂ।
ਮੈਂਟੂ ਨੇ ਮਾੜਾ ਜਿਹਾ ਖਾਧਾ ਰਾਹ 'ਚ, ਕਹਿੰਦਾ ਬੜੇ ਸਵਾਦ ਆ।
ਹਾਂ।
ਮੈਂਟੂ ਘਰੇ ਆ ਗਿਆ, ਮਾਸਟਰ ਜੀ ਹੈ ਨਾ।
ਹਾਂ।
ਮੈਂਟੂ ਨੇ ਸਾਰੇ ਟੱਬਰ ਨੂੰ ਖਵਾਤੇ। ਕਹਿੰਦਾ ਖਾ ਲਓ, ਕਹਿੰਦਾ ਕਿ ਪਕੌੜੇ ਬਹੁਤ ਵਧੀਆ ਭੇਜਿਆ ਭਾਪੇ ਵਾਸਤੇ।
ਹਾਂ।
ਸਾਰੇ ਖਾ ਗਏ ਭਰਾਵਾ, ਤੇ ਜਿਨ੍ਹਾਂ ਦਾ ਪੱਖਾ ਠੀਕ ਕਰਿਆ ਸੀ ਅਸੀਂ।
ਹਾਂ।
ਉਦੋਂ ਜਦੋਂ ਲਾਲੀ ਆਈ, ਹੁਣ ਮੈਂਟੂ ਹੁਣੀ ਹਾ ਹਾ ਹਾ, ਮਾਤਾ ਰੋਈ ਜਾਵੇ।
ਹਾਂ।
ਉਹ ਕਹਿੰਦੀ ਵੀ ਇਹ ਕੀ ਹੋ ਗਿਆ?
ਹਾਂ।
ਮਾਤਾ ਉਹਦੇ ਗਲ ਲੱਗ ਕੇ ਰੋਣ ਲੱਗ ਗਈ।
ਹਾਂ।
ਹੁਣ ਉਹਨੂੰ ਤਾਂ ਲੈਬ ਲੱਗੀ ਸੀ।
ਹਾਂ।
ਉਹ ਚੀਕਾਂ ਮਾਰੇ, ਹਾਏ ਬਿਮਲਾ ਲੁੱਟੇ ਗਏ।
ਹਾਂ।
ਉਹ ਮੈਂਟੂ ਹੁਣੀ ਉੱਚੀ ਉੱਚੀ ਹੱਸਣ। ਉਹ ਕਹਿੰਦੀ ਨਾ ਪਤਾ ਲੱਗਦਾ ਜੰਮਿਆ ਕਿ ਮਰਿਆ, ਵੀ ਮੈਂ ਕੀ ਸੋਚਾਂ।
ਹਾਂ। ਹਾਂ।
ਉਹਨੇ ਕਿਹਾ ਵੀ ਇਹ ਤਾਂ ਕੋਈ ਗੱਲ ਹੋ ਗਈ। ਉਹ ਭੱਜੀ ਗੁਆਂਢੀਆਂ ਦੇ, ਕਹਿੰਦੀ ਵੀ ਆ ਜਾਓ, ਉਹਨਾਂ ਤਾਂ ਕੁਝ ਹੋ ਗਿਆ।
ਹਾਂ। ਹਾਂ।
ਉਹ ਕਹਿੰਦੇ ਕੀ ਹੋਇਆ? ਕਹਿੰਦੇ ਅੱਧੇ ਕੁ ਰੋਈ ਜਾਂਦੇ, ਅੱਧੇ ਕੁ ਹੱਸੀ ਜਾਂਦੇ, ਵੀ ਚੀਂ ਚੰਗਿਆੜਾ ਹੀ ਪੈਂਦਾ।
ਕਸਰ ਹੋ ਗਈ। ਹਾਂ।
ਜਦੋਂ ਉਹ ਆਏ, ਉਹਨਾਂ ਨੂੰ ਸਮਝ ਨਾ ਆਵੇ ਵੀ ਹੋ ਕੀ ਗਿਆ।
ਹਾਂ।
ਉਹ ਦੱਸੋ ਤਾਂ ਸਹੀ। ਮਿੰਟੂ ਨੂੰ ਹਿਲਾਉਣ ਉਹ ਕਿੱਥੇ ਮੁੜੇ, ਉਹ ਲੇਟੇ ਹੱਸੇ।
ਹਾਂ।
ਜਦੋਂ ਮਾਤਾ ਨੂੰ ਹੱਥ ਲਾਉਣ ਉਹ ਚੀਕਾਂ ਮਾਰੇ, ਦੱਸੇ ਕੋਈ ਕੁਛ ਨਾ।
ਹਾਂ।
ਉਦੋਂ ਨੂੰ ਮਿੰਟੂ ਦਾ ਪਿਓ ਆ ਗਿਆ।
ਹਾਂ।
ਉਹਨੇ ਆ ਕੇ ਜਦੋਂ ਲਿਫਾਫਾ ਜਿਹਾ ਵੇਖਿਆ, ਕਹਿੰਦਾ ਥੰਦਾ ਜਿਹਾ, ਕਹਿੰਦਾ ਓਏ ਹੋਏ। ਉਹ ਕਹਿੰਦਾ ਮੈਂ ਨਿਹੰਗ ਨੂੰ ਪਕੌੜਿਆਂ ਨੂੰ ਕਿਹਾ ਸੀ, ਲੱਗਦਾ ਮੈਂ ਜਵਾਕ ਨੂੰ ਫੜਾਤੇ।
ਹਾਂ।
ਜਦੋਂ ਉਹਨੂੰ ਪੁੱਛਿਆ, ਕਹਿੰਦਾ ਹਾਂ ਭੇਜੇ ਸੀ। ਕਹਿੰਦਾ ਉਹ ਖਾ ਗਏ। ਫਿਰ ਟੀਕੇ ਟੂਕੇ ਲਵਾਏ, 2 ਦਿਨਾਂ ਬਾਅਦ ਟੱਬਰ ਸੈੱਟ ਕਰਿਆ। ਉਹ ਕਹਿੰਦਾ ਤੂੰ ਕੋਈ ਚੀਜ਼ ਨਹੀਂ ਫੜ ਕੇ ਲਿਆਉਣੀ ਘਰੇ।
ਇਹ ਔਖਾ ਕਰਦਾ ਹੈ।
ਸਹੀ ਗੱਲ ਹੈ, ਇਹ ਸ਼ਰਾਰਤੀ ਜੀਵਨ ਹੁੰਦਾ ਆਪਣਾ, ਹਨਾ।
ਹੂੰ। ਸਹੀ ਗੱਲ ਆ।
ਠੀਕ ਹੈ ਜੀ, ਟਾਈਮ ਬਹੁਤ ਹੋ ਗਿਆ, ਆਗਿਆ ਲੈ ਲਈਏ, ਹਨਾ।
ਹੂੰ, ਸਹੀ ਗੱਲ ਆ ਬਾਬਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।